ਹਾਂ ਵੀ ਦੋਸਤੋ, ਤੁਸੀਂ ਵੇਖ ਰਹੇ ਹੋ Dhillon Kotha guru। ਆਹ ਜਿਹੜਾ ਬਰਨਾਲਾ ਦੇ ਹਸਪਤਾਲ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਜਿਹੜਾ ਹਾਦਸਾ ਬਰਨਾਲੇ ਫਲਾਈਓਵਰ ਤੇ ਵਾਪਰਿਆ। ਇਹ ਜਿਹੜੀ ਬੱਸ ਆ ਕੋਠਾ ਗੁਰੂ ਤੋਂ ਟੋਹਾਣਾ ਚੱਲੀ ਸੀ ਮਹਾਰੈਲੀ ਦੇ ਵਿੱਚ, ਤੇ ਉਹ ਬੱਸ ਇੱਕ ਹਾਦਸੇ ਦਾ ਸ਼ਿਕਾਰ ਹੋਈ ਆ। ਤੇ ਬਰਨਾਲਾ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ, ਝੰਡਾ ਜੇਠੂਕੇ, ਸ਼ਿੰਗਾਰਾ ਸਿੰਘ ਮਾਨ, ਇਹ ਸਾਰੇ ਜਿਹੜਾ ਜ਼ਖਮੀਆਂ ਦਾ ਹਾਲ ਚਾਲ ਪੁੱਛਦੇ ਹੋਏ ਤੇ ਡਾਕਟਰਾਂ ਦੇ ਨਾਲ ਇਹਨਾਂ ਨੇ ਗੱਲਬਾਤ ਕਰੀ ਤੇ ਕਾਫੀ ਸੱਟਾਂ ਜਾਣੀ ਕਿ ਜਿਹੜੀਆਂ ਤਕਰੀਬਨ ਤਕਰੀਬਨ ਵੱਜ ਚੁੱਕੀਆਂ। ਤਿੰਨ ਮਾਤਾ ਜਿਹੜੀਆਂ ਸੀਗੀਆਂ ਕੋਠਾ ਗੁਰੂ ਦੇ ਨਾਲ ਸੰਬੰਧਿਤ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਸੁਖਾ ਸਿੰਘ ਨੰਬਰਦਾਰ, ਉਹਨਾਂ ਦੀ ਧਰਮ ਪਤਨੀ, ਤੇ ਜੀਤ ਸਿੰਘ ਜੈਤੋ ਵਾਲੇ, ਉਹਨਾਂ ਦੀ ਧਰਮ ਪਤਨੀ, ਤੇ ਇੱਕ ਬੰਤ ਸਿੰਘ, ਉਹਨਾਂ ਦੀ ਧਰਮ ਪਤਨੀ, ਉਹਨਾਂ ਤਿੰਨਾਂ ਦੀ ਜਾਣੀ ਕਿ ਮੌਤ ਹੋ ਚੁੱਕੀ। ਤੇ ਇੱਕ ਬਿੱਲੂ ਪ੍ਰਧਾਨ ਸੀ, ਉਹਦੇ ਵੀ ਕਾਫੀ ਜਾਣੀ ਕਿ ਗੰਭੀਰ ਸੱਟ ਲੱਗ ਗਈ ਆ। ਤੇ ਕਰਮਾ ਟੇਲਰ, ਕਰਮਾ ਟੇਲਰ ਦੀ ਵੀ ਬਾਂਹ ਇੱਕ ਕੱਟੀ ਗਈ ਆ। ਤੇ ਇਹ ਕਾਫੀ ਜਾਣੀ ਕਿ ਜਿਹੜੇ 54 ਸਵਾਰੀਆਂ ਦੇ ਵਿੱਚੋਂ ਜਾਣੀ ਕਿ ਕੋਈ ਐਸੀ ਸਵਾਰੀ ਨਹੀਂ ਜਿਹਦੇ ਕੋਈ ਸੱਟ ਨਾ ਲੱਗੀ ਹੋਵੇ। ਤਕਰੀਬਨ ਹਾਦਸਾ ਹੀ ਇੰਨਾ ਭੈੜਾ ਤੇ ਭਿਆਨਕ ਸੀ ਤੇ ਹਰ ਇੱਕ ਸਵਾਰੀ ਦੇ ਸੱਟ ਲੱਗ ਚੁੱਕੀ ਹੈ ਤੇ ਬਰਨਾਲੇ ਦੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਸਾਰਿਆਂ ਨੂੰ ਪਹੁੰਚਾਇਆ ਗਿਆ। ਬਾਅਦ ਦੇ ਵਿੱਚ ਕਈਆਂ ਨੂੰ 12-13 ਜਾਣੇ ਉਹਨਾਂ ਨੂੰ ਬਠਿੰਡਾ ਰੈਫਰ ਕਰਿਆ ਗਿਆ। ਤੇ ਉਸ ਤੋਂ ਬਾਅਦ ਜਿਹੜਾ ਝੰਡਾ ਜੇਠੂਕੇ ਤੇ ਸ਼ਿੰਗਾਰਾ ਸਿੰਘ ਮਾਨ ਤੇ ਜੋਗਿੰਦਰ ਸਿੰਘ ਉਗਰਾਹਾਂ, ਇਹਨਾਂ ਨੇ ਪਹੁੰਚ ਕੇ ਹਾਲ ਚਾਲ ਪੁੱਛਿਆ ਸਾਰਿਆਂ ਦਾ। ਤੇ ਬਠਿੰਡਾ ਦੇ ਵਿੱਚ ਜਿਹੜੇ 12-13 ਜਾਣੇ ਆ, ਦਰਸ਼ਨ ਬਾਠ ਤੇ ਉਹਦੇ ਸਮੇਤ ਕਰਮਾ, ਬਿੱਲੂ, ਇਹ ਸਾਰੇ ਬਠਿੰਡਾ ਰੈਫਰ ਕਰੇ ਗਏ ਆ। ਤੇ ਇਹ ਥੋੜ੍ਹਾ ਜਿਹਾ ਗੰਭੀਰ ਜ਼ਖਮੀ ਸੀ। ਤੇ ਪਰਮਾਤਮਾ ਮਿਹਰ ਕਰੇ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਇਹ ਹਾਦਸਾ ਹੀ ਇੰਨਾ ਭੈੜਾ ਸੀ, ਇਹਦੇ ਵਿੱਚ ਕੋਈ ਦੋਸਤੋ ਬਚਣ ਦਾ ਕੋਈ ਕਿਸੇ ਦਾ ਹੈ ਨਹੀਂ ਸੀਗਾ ਕਾਰਨ ਵੀ ਕੋਈ ਬਚ ਸਕਦਾ ਸੀ।
ਉਹ ਕਰਮੇ ਟੇਲਰ ਦੇ
ਤੇ ਪਰ ਉਹ ਜਿਨ੍ਹਾਂ ਦੇ ਕਰਮ, ਆਪਾਂ ਕਹਿ ਸਕਦੇ ਹਾਂ ਵੀ ਜਿਨ੍ਹਾਂ ਦੇ ਕਰਮ ਤੇਜ਼ ਲਾ ਲਓ, ਜਿਨ੍ਹਾਂ ਦੇ ਪਰਮਾਤਮਾ ਦੀ ਕੋਈ ਰਹਿਮਤ ਸੀ, ਉਹਨਾਂ ਦੀ ਬਚਤ ਹੋਈ ਆ। ਤੇ ਨਹੀਂ ਤਕਰੀਬਨ ਆਮ ਬਹੁਤ ਭੈੜੀ ਯਾਨੀ ਕਿ ਇਹ ਬੱਸ ਜਿਹੜੀ ਹਾਦਸੇ ਦਾ ਸ਼ਿਕਾਰ ਹੋਈ ਸੀ। ਆਹ ਤੁਸੀਂ ਤਸਵੀਰਾਂ ਵੇਖ ਰਹੇ ਹੋ ਬਰਨਾਲਾ ਹਸਪਤਾਲ ਦੀਆਂ। ਤੇ ਪ੍ਰਸ਼ਾਸਨ ਨੇ, ਸਮਾਜ ਸੇਵਾ, ਜਿਹੜੇ ਸਮਾਜ ਸੇਵਾ ਉਹਨਾਂ ਨੇ ਤੇ ਬਹੁਤ ਜ਼ਿਆਦਾ ਜਾਣੀ ਕਿ ਸਹਿਯੋਗ ਦਿੱਤਾ। ਐਂਬੂਲੈਂਸ ਤੇ ਨਾਲ ਦੀ ਨਾਲ ਪ੍ਰਸ਼ਾਸਨ ਵੀ ਪਹੁੰਚਿਆ ਤੇ ਜਿਹੜੀਆਂ ਸੰਸਥਾ ਸੀਗੀਆਂ ਉਹਨਾਂ ਨੇ ਵੀ ਹਰ ਤਰ੍ਹਾਂ ਦੀ ਸਹਿਯੋਗ ਉੱਥੇ ਬਣਦਾ ਦਿੱਤਾ।
ਇਸ ਤਰ੍ਹਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਇਹ ਦਿਖਾ ਰਹੇ ਹਾਂ ਦੋਸਤੋ, ਸੱਟਾਂ ਤਕਰੀਬਨ ਤਕਰੀਬਨ 54 ਦੇ ਵਿੱਚੋਂ ਯਾਨੀ ਕਿ
ਨਹੀਂ, ਇਹ ਤਾਂ ਨਾਲ ਆ ਜੀ, ਇਹ ਤਾਂ ਨਾਲ ਆ ਜੀ। ਨਹੀਂ ਸੀ ਤਾਂ ਵਿੱਚ ਹੀ ਵੀ ਨਹੀਂ, ਉਹ ਮਾੜਾ ਨਾਲ ਨਹੀਂ,
ਨਹੀਂ ਨਹੀਂ, ਨਾਲ ਨਹੀਂ, ਉਹ
ਕੁਛ ਕਾਫੀ
ਉਹਨਾਂ ਕੋਲ ਤਾਂ ਜਾ ਕੇ ਆਏ ਸੀ।
ਵਿੱਚ ਹੀ ਸੀ।
ਗੰਭੀਰ ਆ
ਹੈਂ?
ਨਹੀਂ ਨਹੀਂ, ਉਹਨਾਂ ਕੋਲ ਤਾਂ ਉਹ ਦੱਸ ਕੇ ਆਏ ਸੀ ਨਾ ਅੱਗੇ ਉਹ।
ਤੇ ਨਹੀਂ ਸੱਟਾਂ ਤਕਰੀਬਨ ਹਰ ਇੱਕ ਦੀ ਵੱਜੀਆਂ।
ਨਹੀਂ ਨਹੀਂ, ਵਿੱਚ ਹੀ ਸੀ ਉਹ ਵੀ ਬੱਸ 'ਚ।
ਆ ਜਿਹੜੀਆਂ ਬਰਨਾਲੇ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ,
ਅੱਛਾ।
ਵਿੱਚ ਹੀ ਸੀ ਉਹ ਵੀ।
ਮੀਡੀਆ ਆਇਆ ਹੋਇਆ ਤੇ ਬਾਕੀ ਇਹਨਾਂ ਦੀ ਜਿਹੜੀ ਕੋਈ ਉਗਰਾਹਾਂ ਯੂਨੀਅਨ ਦੀ ਜਿਹੜੀ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਚੱਲ ਰਹੀ ਆ ਤੇ ਜਿਹੜੀ ਅਗਲੀ ਕੋਈ ਰੂਪਰੇਖਾ ਇਹਨਾਂ ਦੀ ਬਣੂਗੀ ਤੇ ਉਸ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਬਹੁਤ ਜਾਣੀ ਕਿ ਇਹ ਜਿਹੜਾ ਮੰਦਭਾਗੀ ਘਟਨਾ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਵਾਪਰੀ ਆ, ਇਹ ਤਕਰੀਬਨ ਤਕਰੀਬਨ ਸਾਰੇ ਕੋਠਾ ਗੁਰੂ ਦੇ ਨਾਲ ਹੀ ਸੰਬੰਧਿਤ ਸੀ। ਜਿੰਨੇ ਵੀ ਜਾਣੀ ਕਿ ਇਹ ਜ਼ਖਮੀ ਆ ਜਾਂ ਜਿਨ੍ਹਾਂ ਦੀ ਡੈਥ ਹੋਈ ਆ, ਇਹ ਸਾਰੇ ਕੋਠਾ ਗੁਰੂ ਦੇ ਨਾਲ ਸੰਬੰਧਿਤ ਸੀ ਤੇ ਕੋਠਾ ਗੁਰੂ ਤੋਂ ਹੀ ਇਹ ਬੱਸ ਜਿਹੜੀ ਟੋਹਾਣੇ ਨੂੰ ਇਹ ਚੱਲੀ ਸੀ। ਤੇ ਹਾਦਸਾ ਇਹ ਸਿਰਫ ਡਰਾਈਵਰ ਦੀ ਅਣਗਹਿਲੀ ਲਾ ਲਓ ਤੇ ਇੱਕ ਸਿਰਫ ਆਪਾਂ ਨੂੰ ਪਰਮਾਤਮਾ ਦੇ ਉੱਤੇ ਛੱਡਣੀ ਪੈਂਦੀ ਹੈ ਗੱਲ, ਪਰ ਇਹ ਹਾਦਸਾ ਜਿਹੜਾ ਡਰਾਈਵਰ ਦੀ ਬਹੁਤ ਜ਼ਿਆਦਾ ਅਣਗਹਿਲੀ ਦੇ ਨਾਲ ਵਾਪਰਿਆ। ਕਿਉਂ ਜਿਹੜਾ ਪੁਲ ਆ, ਉਹ ਪੁਲ ਬਹੁਤ ਜ਼ਿਆਦਾ ਗੋਲਾਈ ਦੇ ਵਿੱਚ ਆ ਤੇ ਗੱਡੀ ਤੇਜ਼ ਹੋਣ ਕਾਰਨ ਤੇ ਉਹ ਪੁਲ ਦੇ ਉੱਤੋਂ ਕੰਟਰੋਲ ਆ ਜਿਹੜਾ ਉਹ ਗਵਾ ਬੈਠੀ ਆ ਤੇ ਨਾਲ ਦੀ ਨਾਲ ਉਹ ਹਾਦਸੇ ਦਾ ਸ਼ਿਕਾਰ ਆ ਜਿਹੜੀ ਹੋਈ ਆ। ਤੇ ਪਾਸੇ ਆਸੇ ਵਾਲੇ ਲੋਕਾਂ ਨੇ, ਨੇੜੇ ਨੇੜੇ ਘਰ ਜਿਹੜੇ ਪੁਲ ਦੇ ਨੇੜੇ, ਫਲਾਈਓਵਰ ਦੇ ਨੇੜੇ ਘਰ ਪੈਂਦੇ ਆ, ਉਹਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਗੱਡੀ ਨੂੰ ਜਿਹੜਾ ਸਿੱਧਾ ਕਰਕੇ ਸਵਾਰੀਆਂ ਨੂੰ ਵਿੱਚੋਂ ਕੱਢਿਆ ਤੇ ਜ਼ਖਮੀਆਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਪਹੁੰਚਾਇਆ। ਤੇ ਬਰਨਾਲੇ ਦੇ ਪ੍ਰਸ਼ਾਸਨ ਨੇ ਬਹੁਤ ਸਾਂਭ ਸੰਭਾਲ ਕੀਤੀ ਆ ਤੇ ਸਾਰੇ ਜਿਹੜੇ ਨੇੜੇ ਨੇੜੇ ਰਾਜਨੀਤਿਕ ਤੇ ਉਹ ਵੀ ਪਹੁੰਚੇ ਹੋਏ ਸੀਗੇ ਆਗੂ, ਤੇ ਤਕਰੀਬਨ ਤਕਰੀਬਨ ਹਰ ਇੱਕ ਬੰਦੇ ਨੇ ਆਪਣਾ ਬਣਦਾ ਸਹਿਯੋਗ ਪਾਇਆ ਤੇ ਜਿੰਨਾ ਵੀ ਕਿਸੇ ਦਾ ਸਹਿਯੋਗ ਸੀ ਹਰ ਇੱਕ ਬੰਦੇ ਨੇ ਸਹਿਯੋਗ ਦਿੱਤਾ ਤੇ ਸਾਰਿਆਂ ਦਾ ਧੰਨਵਾਦ ਹੀ ਕਰ ਸਕਦੇ ਹਾਂ। ਕਿਉਂ ਜਦੋਂ ਕੋਈ ਹਾਦਸਾ ਵਾਪਰ ਜਾਂਦਾ ਤੇ ਉਦੋਂ ਆਪਣਾ ਸਹਿਯੋਗ ਦੇਣਾ ਬਣਦਾ ਵੀ ਆ। ਤੇ ਹਰ ਇੱਕ ਸੰਸਥਾ ਨੇ, ਸਤਿਕਾਰ ਕਮੇਟੀ, ਗਊਸ਼ਾਲਾ ਕਮੇਟੀ, ਸਾਰੇ ਤਕਰੀਬਨ ਤਕਰੀਬਨ ਉੱਥੇ ਪਹੁੰਚ ਗਏ ਸੀ ਤੇ ਹਰ ਇੱਕ ਬੰਦੇ ਨੇ ਸ਼ਾਮ ਤੱਕ ਆਪਣੋ ਆਪਣਾ ਬਣਦਾ ਯੋਗਦਾਨ ਦਿੱਤਾ ਤੇ ਜ਼ਖਮਾਂ ਨੂੰ ਸਾਂਭਿਆ ਤੇ ਸਾਰਿਆਂ ਨੂੰ ਅੱਡੋ ਅੱਡੀ ਰੈਫਰ ਕਰਾਇਆ ਤੇ ਜੋ ਵੀ ਕਿਸੇ ਚੀਜ਼ ਦੀ ਲੋੜ ਸੀ ਹਰ ਇੱਕ ਚੀਜ਼ ਦੀ ਲੋੜ ਪੂਰੀ ਕਰੀ। ਤੇ ਆਹ ਜਿਹੜੇ ਤੁਸੀਂ ਵੇਖ ਰਹੇ ਹੋ, ਇਹ ਸਿਰਫ ਇਹ ਜਿਹੜੇ ਨੋਰਮਲ ਅੰਦਰ ਜਿਨ੍ਹਾਂ ਦੇ ਸੱਟਾਂ, ਜਿਨ੍ਹਾਂ ਦੇ ਐਕਸਰੇ ਹੋ ਰਹੇ ਆ, MRIਆਂ ਹੋ ਰਹੀਆਂ, ਉਹ ਇਹ ਮਰੀਜ਼ ਇੱਥੇ ਬਰਨਾਲੇ ਰੱਖੇ ਗਏ ਹੈਗੇ ਤੇ ਦੂਸਰੇ ਯਾਨੀ ਕਿ ਬਠਿੰਡਾ ਰੈਫਰ ਕਰ ਦਿੱਤੇ ਗਏ ਆ। ਤੇ ਪਰਮਾਤਮਾ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ ਤੇ ਆਹੀ ਬੇਨਤੀਆਂ ਸੀ ਤੇ ਸਾਰਿਆਂ ਦਾ ਧੰਨਵਾਦ।
ਤੇ ਬੱਸ ਤੇਜ਼ ਸੀ ਜੀ ਬੱਸ।
ਉਹਨੂੰ ਰੋਕਿਆ ਨਹੀਂ ਕਿਸੇ ਨੇ ਤੁਹਾਡੇ ਚੋਂ?
ਇਹ ਆਪਦੀ ਗਿਣਤੀ ਮਿਣਤੀ ਕਰੀ ਜਾਂਦੀ ਹੈ।